ਆਨਰੇਬਲ ਪੰਜਾਬ ਦੇ ਗਵਰਨਰ ਸ਼੍ਰੀ ਗੁਲਾਬ ਚੰਦ ਕਟਾਰੀਆ ਸਾਹਿਬ ਨੂੰ ਅਸੀਂ ਮਿਲ ਕੇ ਆਇਆਂਗੇ। ਸਾਰਾ ਪੰਜਾਬ ਜਾਣਦਾ, ਤੁਸੀਂ ਜਾਣਦੇ ਹੋ ਕਿ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਸੈਨੇਟ ਆ ਤੇ ਸਿੰਡੀਕੇਟ ਆ, ਉਹਨੂੰ ਸੈਂਟਰ ਦੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਇੱਕ ਡੈਮੋਕ੍ਰੈਟਿਕ ਸੈਟਅਪ ਨੂੰ ਤਬਾਹ ਕੀਤਾਗਾ, ਉਹਨੂੰ ਖਤਮ ਕੀਤਾਗਾ। ਕਿਵੇਂ ਨੱਬੇ ਤੋਂ ਗਿਣਤੀ ਘਟਾ ਕੇ ਇਕੱਤੀ ਕੀਤੀ ਹੈ, ਪੰਜਾਬ ਦਾ ਬੱਚਾ ਬੱਚਾ ਜਾਣਦਾ। ਕੱਲੀ ਪੰਜਾਬ ਯੂਨੀਵਰਸਿਟੀ ਪ੍ਰਭਾਵਿਤ ਨਹੀਂ ਹੋਈ, ਇਹ ਨਹੀਂ ਕਿ ਚੰਡੀਗੜ੍ਹ ਦੀ ਯੂਨੀਵਰਸਿਟੀ ਪ੍ਰਭਾਵਿਤ ਹੋਈ ਆ, ਪੰਜਾਬ ਯੂਨੀਵਰਸਿਟੀ ਪ੍ਰਭਾਵਿਤ ਹੋਈ ਆ। ਪੰਜਾਬ ਦੇ ਦੋ ਸੌ ਕਾਲਜ ਦੋ ਸੌ ਕਾਲਜ ਜਿਹੜੇ ਨੇ ਉਹ ਪ੍ਰਭਾਵਿਤ ਹੋਏ ਨੇਗੇ ਔਰ ਲੱਖਾਂ ਹੀ ਸਟੂਡੈਂਟ ਜਿਹੜੇ ਪੰਜਾਬ ਦੇ ਨੇਗੇ, ਜਿਹੜੇ ਚੰਡੀਗੜ੍ਹ 'ਚ ਪੜ੍ਹਦੇ ਨੇਗੇ ਜਾਂ ਪੰਜਾਬ ਦੇ ਕਾਲਜਾਂ 'ਚ ਪੜ੍ਹਦੇ ਨੇਗੇ, ਉਹ ਸਾਰੇ ਪ੍ਰਭਾਵਿਤ ਹੋਏ ਨੇਗੇ, ਕਿਉਂਕਿ ਇੱਕ ਲਗਭਗ ਪਿਛਲੇ ਸੱਠ ਸਾਲ ਤੋਂ ਇੱਕ ਬਹੁਤ ਹੀ ਅੱਛਾ ਜਿਹੜਾ ਸੈਟਅਪ, ਇੱਕ ਡੈਮੋਕ੍ਰੈਟਿਕ ਸੈਟਅਪ, ਇੱਕ ਆਟੋਨਮਸ ਬਾਡੀ ਦਾ ਸੈਟਅਪ ਜਿਹੜਾ ਬਣਿਆ ਹੋਇਆ ਸੀਗਾ, ਉਹਨੂੰ ਸੈਂਟਰ ਸਰਕਾਰ ਨੇ ਯੂਨੀਵਰਸਿਟੀ ਤੇ ਕਬਜ਼ਾ ਕਰਨ ਦੀ ਨੀਅਤ ਦੇ ਨਾਲ ਕਿ ਇੱਥੇ ਅਸੀਂ ਆਪਣਾ ਸਿਲੇਬਸ ਬਣਾਵਾਂਗੇ, ਇਸ ਦੋ ਸੌ ਕਾਲਜ ਦੇ ਅੰਦਰ ਪੰਜਾਬ ਦੇ ਸਿਲੇਬਸ ਨੂੰ ਕਿਵੇਂ ਬਦਲਾਂਗੇ, ਪੰਜਾਬ ਦੇ ਜਿਹੜੇ ਅਧਿਆਪਕ ਨੇ ਉਹਨਾਂ ਦੀ ਭਰਤੀ ਪ੍ਰਕਿਰਿਆ ਨੂੰ ਕਿਵੇਂ ਪ੍ਰਭਾਵਿਤ ਕਰਾਂਗੇ, ਪੰਜਾਬ ਯੂਨੀਵਰਸਿਟੀ ਦੀ ਭਰਤੀ ਪ੍ਰਕਿਰਿਆ ਨੂੰ ਕਿਵੇਂ ਪ੍ਰਭਾਵਿਤ ਪ੍ਰਭਾਵਿਤ ਕਰਾਂਗੇ। ਇਹ ਸਾਰੇ ਸਿਸਟਮ ਨੂੰ ਸੈ- ਤੋੜਨ ਦੇ ਲਈ ਜੋ ਪਿਛਲੇ ਸੱਠ ਸਾਲ ਤੋਂ ਪੰਜਾਬ ਦੇ ਅੰਦਰ ਯੂਨੀਵਰਸਿਟੀ ਦੇ ਅੰਦਰ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਕੰਮ ਕਰ ਰਿਹਾ, ਉਹਨੂੰ ਤਬਾਹ ਕਰਨ ਦੇ ਲਈ ਨੋਟੀਫਿਕੇਸ਼ਨ ਜਿਹੜਾ ਉਹ ਅਠਾਈ ਤਰੀਕ ਨੂੰ ਜਾਰੀ ਕੀਤਾ। ਫਿਰ ਚਾਰ ਤਰੀਕ ਨੂੰ ਕੀ ਕਿਹਾ ਕਿ ਅਸੀਂ ਨੋਟੀਫਿਕੇਸ਼ਨ ਵਿਡਰਾ ਕਰ ਲਿਆ। ਵਿਡਰਾ ਨਹੀਂ ਕੀਤਾ, ਪੰਜ ਮਿੰਟਾਂ ਬਾਅਦ ਹੀ, ਆਫਟਰ ਦੀ ਪੰਜ ਮਿੰਟਸ ਇੱਕ ਹੋਰ ਨੋਟੀਫਿਕੇਸ਼ਨ ਆ ਜਾਂਦਾਗਾ ਕਿ ਪੈਂਡਿੰਗ ਰੱਖ ਲਿਆ ਜਾਂਦਾਗਾ। ਸੋ ਇੱਥੋਂ ਪਤਾ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ, ਕੇਂਦਰ ਸਰਕਾਰ ਪੰਜਾਬ ਨੂੰ, ਪੰਜਾਬੀਅਤ ਨੂੰ ਖਤਮ ਕਰਨਾ ਚਾਹੁੰਦੀ ਆ, ਪੰਜਾਬ ਦੇ ਲੋਕਾਂ ਨਾਲ ਦਿਲ ਤੋਂ ਨਫ਼ਰਤ ਕਰਦੀ ਆ ਔਰ ਸਾਡੀਆਂ ਹੁਣ ਯੂਨੀਵਰਸਿਟੀਆਂ ਨੂੰ ਪੈ ਗਏ। ਕਦੇ ਪਹਿਲਾਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੂੰ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਹੁਣ ਦੂਜੀ ਅਟੈਂਪਟ ਜਿਹੜੀ ਆ ਸੈਂਟਰ ਸਰਕਾਰ ਦੀ, ਕੇਂਦਰ ਸਰਕਾਰ ਦੀ, ਭਾਰਤੀ ਜਨਤਾ ਪਾਰਟੀ ਦੀ, ਉਹ ਇਹ ਆ ਕਿ ਉਹ ਸਾਡੀ ਯੂਨੀਵਰਸਿਟੀ ਨੂੰ ਪੈ ਗਏ, ਦੋ ਸੌ ਕਾਲਜਾਂ ਨੂੰ ਬਰਬਾਦ ਕਰਨ ਦਾ ਜਿਹੜਾ ਉਹਨਾਂ ਟੀਚਾ ਮਿੱਥ ਰਿਹਾ। ਪਰ ਲੇਕਿਨ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬ ਦੇ ਮੁੱਖ ਮੰਤਰੀ, ਸਾਡੀ ਸਮੁੱਚੀ ਟੀਮ ਆਮ ਆਦਮੀ ਪਾਰਟੀ ਦੀ ਔਰ ਸਾਰੇ ਪੰਜਾਬ ਦੇ ਦੋ ਸੌ ਕਾਲਜਾਂ ਦੇ ਪ੍ਰਿੰਸੀਪਲ, ਦੋ ਸੌ ਕਾਲਜਾਂ ਦੇ ਜਿਹੜੇ ਸਾਡੇ ਸਟੂਡੈਂਟ ਨੇ, ਚੰਡੀਗੜ੍ਹ ਦੇ ਸਾਡੇ ਸਟੂਡੈਂਟ ਨੇ, ਚੰਡੀਗੜ੍ਹ ਯੂਨੀਵਰਸਿਟੀ ਦੀ ਇਲੈਕਟਡ ਬਾਡੀ ਦੇ ਵਿਦਿਆਰਥੀ ਜਿਹੜੇ ਨੇਗੇ, ਸਾਰੀਆਂ ਜਥੇਬੰਦੀਆਂ ਦੇ ਅਸੀਂ ਲ- ਰਲ ਕੇ ਜਿਹੜੀ ਆ ਇਹ ਲੜਾਈ ਲੜਾਂਗੇ। ਬਿਲਕੁਲ ਇਹ ਸਟੇਟਸ ਜਿਹੜਾ ਉਹਨੂੰ ਬਹਾਲ ਕਰਕੇ ਰੱਖਾਂਗੇ। ਮੈਂਬਰ ਨੱਬੇ ਹੋਣੇ ਚਾਹੀਦੇ, ਇਕੱਤੀ ਤੇ ਬਿਲਕੁਲ ਇਹ ਸਾਨੂੰ ਬਰਦਾਸ਼ਤ ਨਹੀਂ ਹੈਗਾ।